ਪੀਐਮ ਮੋਦੀ ਵੱਲੋਂ 500 ਅਤੇ 1000 ਦੇ ਨੋਟ ਬੰਦ ਕੀਤੇ ਜਾਣ ਦਾ ਮਾੜਾ ਅਸਰ ਸੈਰ ਸਪਾਟਾ ਵਪਾਰ ਤੇ ਦੇਖਣ ਨੂੰ ਮਿਲ ਰਿਹਾ ਹੈ। Amritsar 'ਚ ਜਦ ਇਸ ਬਾਬਤ ਸਥਾਨਕ ਸੈਰ ਸਪਾਟਾ ਵਪਾਰੀਆਂ ਅਤੇ Hotel ਮਾਲਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨੋਟ ਬੰਦ ਕੀਤੇ ਜਾਣ ਨਾਲ ਲੋਕਾਂ ਨੂੰ ਭੁਗਤਾਨ ਕਰਨ 'ਚ ਮੁਸ਼ਕਲ ਆ ਰਹੀ ਹੈ, ਜਿਸ ਕਰਕੇ ਉਹ ਆਪਣੀਆਂ ਬੁੱਕ ਕੀਤੀਆਂ ਟਿਕਟਾਂ ਅਤੇ ਕਮਰੇ ਰੱਦ ਕਰਵਾ ਰਹੇ ਨੇ।
ਜਦੋਂ ਦੀ ਮੋਦੀ ਸਾਹਿਬ ਨੇ ਟੀਵੀ 'ਚ ਅਨਾਉਂਸਮੈਂਟ ਕੀਤੀ ਹੈ 500 ਤੇ 1000 ਨੋਟਬੰਦੀ, ਉਸ ਦਿਨ ਤੋਂ ਬਾਅਦ ਜਿਸ ਤਰ੍ਹਾਂ ਸਾਡੇ ਉੱਤੇ ਪ੍ਰਲੈ ਹੀ ਆ ਗਈ ਹੈ। ਹਾਂਜੀ, ਸਾਰੇ ਜਿੰਨੇ ਟੂਰ ਪੈਕੇਜ ਜਾਣ ਵਾਲੇ ਸੀ, ਸਾਰੇ ਸਾਰੇ ਸਾਡੇ ਕੈਂਸਲ ਹੋ ਗਏ ਨੇ ਤੇ ਆਲਰੇਡੀ ਜਿਨ੍ਹਾਂ ਦੇ ਟੂਰ ਪੈਕੇਜ ਬੁੱਕ ਸੀ, ਉਹਨਾਂ ਦੇ ਵੀ ਪਸ਼ੋ ਪਸ਼ ਪੈ ਗਏ ਨੇ ਕਿ ਉਹ ਜਾਣ ਕਿ ਨਾ ਜਾਣ। ਦੇਖੋ ਜੀ, ਅਗਰ ਸਰਦੀਆਂ ਦੇ ਦਿਨ ਸ਼ੁਰੂ ਹੋ ਗਿਆ ਤੇ ਲੋਕੀ ਗਰਮੀਆਂ ਅਵਾਇਡ ਕਰਕੇ ਸਰਦੀਆਂ 'ਚ ਉਹਨਾਂ ਨੇ ਪਲਾਨ ਕੀਤਾ ਹੁੰਦਾ ਕਿ ਸਰਦੀਆਂ ਜਾਵਾਂਗੇ, ਬਾਬਾ ਜੀ ਦਾ ਮੱਥਾ ਟੇਕਾਂਗੇ। ਉਹ ਸਾਰੇ ਸਾਰੇ ਪਲਾਨ ਸਾਰੇ ਸਾਰੇ ਅਪਸੈਟ ਹੋ ਗਏ ਨੇ ਤੇ ਕੈਂਸਲ ਹੋ ਗਏ ਨੇ।
4-5 दिन पहले जो ग्राफ था हमारा, अप्रोक्स 80 टू 90% था। अभी देखने में आया है एकदम डाउन हुआ है, day by day, day by day bookings down हो रही हैं and we are receiving heavy cancellations. So इससे Hotel इंडस्ट्री हैम्पर है, डेफिनेटली गवर्नमेंट भी इफेक्ट है, आम पर्सन तो, आम आदमी तो हैम्पर है ही है, डिस्टर्ब है।
ਵਪਾਰੀ ਵਰਗ ਅਤੇ Hotel ਮਾਲਕਾਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਨੂੰ ਜਲਦ ਹੀ ਕੋਈ ਠੋਸ ਉਪਰਾਲੇ ਕਰਕੇ ਇਸ ਮੁਸ਼ਕਲ ਦਾ ਹੱਲ ਕਰਨਾ ਚਾਹੀਦਾ ਹੈ, ਤਾਂ ਜੋ ਨੁਕਸਾਨ ਤੋਂ ਉਹਨਾਂ ਦਾ ਬਚਾਅ ਹੋ ਸਕੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।